ਕਮਲਪ੍ਰੀਤ ਕਮਨ ਮੰਨਾ ਅਰਸ਼ ਬੱਲ ਪ੍ਰੈਮ ਟਿਲੋਂ ਹੋਂ ਰੰਬਰ ਇੱਕ ਕਾਫੀ ਵੀਡੀਓ ਪਾ ਰਿਹਾ ਸੀ ਪਰ ਜਦੋਂ ਇਸ ਨੇ ਭਾਈ ਜਗਤਾਰ ਸਿੰਘ ਹਵਾਰੇ ਬਾਰੇ ਵੀਡੀਓ ਪਾਈ ਤੋਨੂੰ ਗਾਲਾਂ ਕੱਢੀਆਂ ਦੇ 3 ਘੰਟਿਆਂ ਬਾਅਦ ਦੇਖੋ ਕੀ ਬਣਿਆ ਇਸ ਨੂੰ ਮਾਫੀ ਮੰਗਣੀ ਪਈ ਕੀ ਕਿਹਾ ਸੀ ਮਲਪ੍ਰੀਤ ਕਮਨ ਨੇ ਭਾਈ ਜਗਤਾਰ ਸਿੰਘ ਹਵਾਰੇ ਬਾਰੇ ਜੋ ਕਿ ਸੋਸ਼ਲ ਮੀਡੀਆ ਉਪਰ ਕਾਫੀ ਵਾਇਰਲ ਹੋਇਆ ਤੇ ਕੋਈ ਟਾਈਮ ਬਾਅਦ ਮਾਫੀ ਮੰਗਣੀ ਪਈ ਆਓ ਪਹਿਲਾਂ ਤਾਂ ਪੂਰੀ ਦੇਖੋ ਵੀਡੀਓ ਮਨਦੀ ਮਨਾਨੇ ਕੀ ਕੀ ਸੀ ਯੱਲਾ ਤੰਦਰੀਆਂ ਹਵਾਰੇ ਤੇਰੇ ਹੱਕ ਚ ਆਇਆ ਸੀ ਗਾਂਧੀ ਵੀ ਬੈਠਾ ਭੈਣ ਦਾ ਯਾਰ ਜੇਲ੍ਹ ਚ ਸ਼ਟਰ ਜਾਈ ਚ ਬੈਠਾ ਦੇ ਛਾਂ ਤੋ ਜਾ ਨਹੀਂ ਤੇ ਕਿਆ ਜੇਲ੍ਹ ਰਹੇ ਹੋ ਇਮਰਾਨ ਨੂੰ ਤੁਮ ਭੈਣ ਚ ਉਹ ਦੋ ਇੱਜ਼ਤ ਨਹੀਂ ਰਾਸ ਹੁੰਦੀ ਥਾਪੜ ਕੰਨ ਦੇ ਮਰੂੰ ਖੜਾ ਕੇ ਸਾਹਮਣੇ ਲਾ ਜੋਰ ਬੁੜਾ ਕਰਾ ਗਾਂਧੀ ਇੱਧਰ ਬਣਾ ਲੋ ਇੱਥੇ ਕੈਦੀ ਜੇਲ੍ਹਦਾਰ ਇਸ ਵੀਡੀਓ ਕਰਕੇ ਮਨਜੀਤ ਮੱਨ ਦਾ ਪੰਗਾ ਪਿਆ ਸੀ ਬਾਕੀ ਜੀ ਮੈਨੂੰ ਤਾਂ ਲੱਗਦਾ ਐਵੇਂ ਤੇ ਬੰਦੇ ਨੂੰ ਉਹ ਕੰਮ ਕਰ ਨਹੀਂ ਚਾਹੀਦਾ ਜਿਸ ਕਰਕੇ ਬਾਅਦ ਚ ਬੰਦੇ ਨੂੰ ਆ ਕੇ ਹੱਥ ਜੋੜ ਕੇ ਮਾਫੀ ਮੰਗਣੀ ਪਵੇ ਉਹ ਵੀ ਸੋਸ਼ਲ ਮੀਡੀਆ ਦੇ ਸਾਰਿਆਂ ਦੇ ਸਾਹਮਣੇ ਆਓ ਦੇਖੋ ਕੀ-ਕਿਆ ਮਨਜੀਤ ਮੱਨ ਨੇ ਮਾਫੀ ਮੰਗਦੇ ਹੋਏ ਵਾਹਿਗੁਰੂ ਜੀ ਕੀ ਫਤਿਹ ਜੀ ਮਨਪ੍ਰੀਤ ਮੱਲੇ ਮੱਨੇ ਹੱਲੋਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੇ ਵੀਡੀਓ ਪਾਈ ਸੀ ਕਿ ਬਣਾ ਕੇ ਹਨ ਤੇ ਪਹਿਲੀ ਗੱਲ ਤਾਂ ਤੁਸੀਂ ਸਾਡੀ ਸਿੱਖ ਕੌਮ ਦੇ ਯੋਧੇ ਹੱਥ ਬੰਨ੍ਹ ਕੇ ਵੀ ਹਨਾ ਮਾਫੀ ਹੈ ਜੀ ਜੇ ਕਿਤੇ ਗਲਤੀ ਕੀਤੀ ਆ ਤਾਂ ਅਸੀਂ ਮੰਨਣ ਨੂੰ ਰੈਡੀ ਆ ਉਹ ਚੀਜ਼ ਨੂੰ ਤੇ ਥੋੜੇ ਬੱਚੇ ਆ ਗਏ ਜੀ ਸਾਰੀ ਸਿੱਖ ਕਾਮ ਤੋਂ ਬੜੀ ਨਿਵਰਤਾ ਨਾਲ ਸਰ ਝੁਕਾ ਕੇ ਹੱਥ ਬੰਨ੍ਹ ਕੇ ਮਾਫੀ ਮੰਗਦੇ ਆਂ ਮaaf ਕਰ ਦੇ ਜੀ